ਅੱਜ ਦੋ ਜੂਨ ਆ, ਅੱਜ ਦੇ ਦਿਨ ਆਕਾਸ਼ਬਾਣੀ ਦੇ ਉੱਤੇ ਜਿਹੜੀ ਭਾਰਤ ਦੀ ਉਸ ਟਾਈਮ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਹਨੇ ਭਾਸ਼ਣ ਦਿੱਤਾ ਸੀ ਵੀ ਅੰਮ੍ਰਿਤਸਰ ਨੂੰ ਮੈਂ ਜਿਹੜਾ ਆ ਉਹ ਫੌਜ ਦੇ ਹਵਾਲੇ ਕਰ ਦਿੱਤਾ ਹੈਗਾ। ਮਦਰਾਸ, ਬਿਹਾਰ, ਗੜਵਾਲ ਰੈਜੀਮੈਂਟ ਇਹ ਸਾਰੀਆਂ ਜਿਹੜੀਆਂ ਅੰਮ੍ਰਿਤਸਰ ਨੂੰ ਭੇਜ ਦਿੱਤੀਆਂ ਸੀ ਤੇ ਪੂਰੇ ਦਾ ਪੂਰਾ ਜਿਹੜਾ ਅੰਮ੍ਰਿਤਸਰ ਆ, ਬਲਕਿ ਪੰਜਾਬ ਦੁਨੀਆ ਨਾਲੋਂ ਕੱਟ ਆਫ ਕਰ ਦਿੱਤਾ ਸੀ। ਸਾਰਾ ਕੁਝ ਮੀਡੀਆ, ਸਾਰਾ ਕੁਝ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ ਸੀ।
ਜੀ ਬਿਲਕੁਲ, ਪਰ ਜਿੱਦਾਂ ਆਪਾਂ ਸਭ ਜਾਣਦੇ ਹਾਂ ਵੀ ਜਿੱਦਾਂ ਹਰਜੋਤ ਜੀ ਨੇ ਇਹ ਦੱਸਿਆ ਵੀ ਇਹ ਹਫਤਾ, ਇਹ ਸ਼ਹੀਦੀ ਹਫਤਾ ਇਸ ਹਿਸਾਬ ਦੇ ਨਾਲ ਘੱਲੂਘਾਰਾ, ਤੀਸਰਾ ਘੱਲੂਘਾਰਾ ਜਿਹੜਾ ਆ ਉਹ ਉਸ ਦੇ ਦਿਨ ਜਿਹੜੇ ਉਹ ਚੱਲ ਰਹੇ ਆ। ਇਕਤਾਲੀ ਵਰ੍ਹੇ ਪਹਿਲਾਂ ਇਹ ਸਾਰਾ ਕੁਛ ਵਾਪਰਿਆ ਉੱਨੀ ਸੌ ਚੁਰਾਸੀ ਦੇ ਵਿੱਚ। ਜਿਹੜਾ ਉਹਨਾਂ ਦਾ ਆਪਣਾ ਹੀ ਜਰਨੈਲ ਆ ਭਾਰਤੀ ਫੌਜ ਦਾ, ਜਿਹੜਾ ਜਨਰਲ ਸਿਨਹਾ, ਉਹਨੇ ਆਪਣੀ ਜਿਹੜੀ ਕਿਤਾਬ ਆ ਉਸ ਦੇ ਵਿੱਚ ਖੁਦ ਜਿਹੜਾ ਉਹ ਲਿਖਿਆ, ਜਿਹੜੇ ਬਹੁਤ ਸਾਰੇ ਲੋਕ ਇਹ ਇੱਕ ਪ੍ਰੋਪਾਗੰਡਾ ਜਿਹੜਾ ਕਰਦੇ ਆ ਵੀ ਜੇ ਸੰਤ ਜੀ ਉੱਥੇ ਨਾ ਹੁੰਦੇ ਤਾਂ ਸ਼ਾਇਦ ਉਹਨਾਂ ਨੇ ਹਮਲਾ ਨਹੀਂ ਸੀ ਕਰਨਾ, ਪਰ ਇਸ ਤੋਂ ਇਲਾਵਾ ਸੱਠ ਤੋਂ ਵੱਧ ਗੁਰੂ ਘਰਾਂ ਦੇ ਵਿੱਚ ਇਹ ਹਮਲਾ ਜਿਹੜਾ ਉਹ ਬਕਾਇਦਾ ਜਿਹੜਾ ਉਹ ਕੀਤਾ ਗਿਆ ਉਸੇ ਹੀ ਦਿਨ, ਕਿਉਂਕਿ ਸਾਰੇ ਥਾਵਾਂ ਦੇ ਉੱਤੇ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤਾਂ ਮੌਜੂਦ ਨਹੀਂ ਸੀਗੇ। ਸੋ ਪਰ ਫਿਰ ਵੀ ਉਹਨਾਂ ਨੇ ਉਹ ਜਿਹੜਾ ਆਪਰੇਸ਼ਨ ਆ ਉਸ ਉੱਥੇ ਜਿਹੜਾ ਉਹ ਕੀਤਾ, ਉੱਥੇ ਉਹਨਾਂ ਨੇ ਹਮਲੇ ਜਿਹੜੇ ਉਹ ਕੀਤੇ। ਇਹ ਆਪਣੇ ਸਾਹਮਣੇ ਜਿਹੜੀ ਇਹ ਚੀਜ਼ ਸਪਸ਼ਟ ਆ। ਤੇ ਜਨਰਲ ਸਿਨਹਾ ਆਪਣੀ ਕਿਤਾਬ ਦੇ ਵਿੱਚ ਉਹ ਲਿਖਦਾ ਆ ਵੀ ਇੰਦਰਾ ਗਾਂਧੀ ਨੇ ਇਹ ਜਿਹੜਾ ਪਲਾਨ ਆ ਅਠਾਰਾਂ ਮਹੀਨੇ ਪਹਿਲਾਂ ਹੀ ਬਣਾਇਆ ਹੋਇਆ ਸੀ। ਇੰਗਲੈਂਡ ਨੂੰ ਵੀ ਜਿਹੜਾ ਇਸ ਦੇ ਬਾਰੇ ਪਤਾ ਸੀ, ਇੰਗਲੈਂਡ ਵਾਲਿਆਂ ਨੇ ਹਰਜੋਤ ਸਿੰਘ ਜੀ ਪੂਰਾ ਜਿਹੜਾ ਇਹਨਾਂ ਦਾ ਸਾਥ ਜਿਹੜਾ ਉਹ ਦਿੱਤਾ, ਇਜ਼ਰਾਈਲ ਤੋਂ ਵੀ ਜਿਹੜੀ ਇਹਨਾਂ ਨੂੰ ਉਸ ਟਾਈਮ ਦੇ ਉੱਤੇ ਜਿਹੜੀ ਉਹ ਮਦਦ ਮਿਲੀ ਸੀ। ਕਹਿਣ ਨੂੰ ਇਹ ਵੀ ਗੱਲਾਂ ਆਉਂਦੀਆਂ ਆ, ਦੱਸੀਆਂ ਜਾਂਦੀਆਂ ਆ ਵੀ ਹਿਮਾਚਲ ਦੀਆਂ ਜਿਹੜੀਆਂ ਵਾਦੀਆਂ ਦੇ ਵਿੱਚ ਹੂਬਹੂ ਕੰਪਲੈਕਸ ਬਣਾ ਕੇ ਉੱਥੇ ਕਿਹੜੀ ਕਹਿੰਦੇ ਵੀ ਇਹਨਾਂ ਨੇ ਪ੍ਰੈਕਟਿਸ ਵੀ ਜਿਹੜੀ ਉਹ ਕੀਤੀ ਸੀਗੀ। ਸੋ ਬਹੁਤ ਸਾਰੇ ਜਿਹੜੇ ਜਿਹੜੇ ਭਾਰਤੀ ਫੌਜ ਦੇ ਜਨਰਲ ਆ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਉਹ ਦੱਸੀਆਂ। ਆਪਾਂ ਨੂੰ ਇਹ ਵੀ ਪਤਾ ਵੀ ਉਸ ਤੋਂ ਬਾਅਦ 'ਚ ਜਿਹੜੇ ਧਰਮੀ ਫੌਜੀ ਆ ਉਹ ਵੀ ਕਿਸ ਤਰੀਕੇ ਦੇ ਨਾਲ ਆਪਣੀਆਂ ਬੈਰਕਾਂ ਛੱਡ ਕੇ ਜਿਹੜੇ ਆ ਦਰਬਾਰ ਸਾਹਿਬ ਵੱਲ ਨੂੰ ਰਵਾਨਾ ਜਿਹੜੇ ਉਹ ਹੋ ਗਏ ਸੀਗੇ। ਸੋ ਬਹੁਤ ਘਾਣ ਜਿਹੜਾ ਹੋਇਆ, ਉੱਥੇ ਦੇ ਚਸ਼ਮਦੀਦ ਗਵਾਹਾਂ ਤੋਂ ਲੈ ਕੇ ਜਿਹੜੇ ਉੱਥੇ ਦੇ ਐਵੀਡੈਂਸ ਜਿਹੜੇ ਉਹ ਮਿਲਦੇ ਆ ਵੀ ਕਿਸ ਤਰੀਕੇ ਦੇ ਨਾਲ ਜੋ ਸ਼ਹੀਦੀ ਗੁਰਪੁਰਬ ਦੇ ਉੱਤੇ ਪਹੁੰਚੀਆਂ ਹੋਈਆਂ ਸੀ ਸੰਗਤਾਂ, ਦੂਰ ਦਰਾਡਿਓਂ ਜਿਹੜੀਆਂ ਆ ਉਹ ਪਹੁੰਚੀਆਂ ਹੋਈਆਂ ਸੀ, ਜਿਹੜੀਆਂ ਪੱਗਾਂ ਉਹ ਬੰਨ੍ਹ ਕੇ ਸਿਰਾਂ ਦੇ ਉੱਤੇ ਆਏ ਸੀ, ਉਹਨਾਂ ਪੱਗਾਂ ਦੇ ਨਾਲ ਹੀ ਉਹਨਾਂ ਦੇ ਹੱਥ ਪਿੱਛੇ ਜਿਹੜੇ ਉਹ ਬੰਨ੍ਹ ਕੇ ਉਹਨਾਂ ਨੂੰ ਕਿੱਦਾਂ ਜਿਹੜੇ ਆ ਉਹ ਪਹਿਲੋਂ ਬੰਦੂਕਾਂ ਦੇ ਵੱਟ ਵੀ ਮਾਰੇ ਗਏ ਤੇ ਫਿਰ ਗੋਲੀਆਂ ਵੀ ਜਿਹੜੀਆਂ ਉਹ ਮਾਰੀਆਂ ਗਈਆਂ।
ਕੁਝ ਮਹੀਨਿਆਂ ਦੇ ਅ, ਬੱਚੇ ਜਿਹੜੇ ਆ ਉਹ ਸ਼ਹੀਦ ਅ, ਜਿਹੜੇ ਹੋਏ, ਅ, ਬਜ਼ੁਰਗਾਂ ਤੱਕ ਜਿਹੜੇ ਆ ਉਹਨਾਂ ਨੇ ਸ਼ਹੀਦ ਕੀਤੇ। ਨਾ ਕਿਸੇ ਨੂੰ ਉੱਥੇ ਆਉਣ ਦੀ ਆਗਿਆ, ਨਾ ਕਿਸੇ ਨੂੰ ਉੱਥੇ ਜਾਣ ਦੀ ਜਿਹੜੀ ਉਹ ਆਗਿਆ। ਪੂਰੀ ਇੱਕ ਫੌਜੀ ਛਾਉਣੀ ਜਿਹੜੀ ਆ ਉਸ ਟਾਈਮ ਦੇ ਉੱਤੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਉਸ ਦੇ ਇਰਦ ਗਿਰਦ ਅ, ਜਿਹੜੀ ਆ ਉਹ ਇਲਾਕੇ ਨੂੰ ਬਣਾ ਦਿੱਤਾ ਜਿਹੜਾ ਹੋ ਗਿਆ ਸੀਗਾ। ਸੋ ਅ, ਇਹ ਸਾਰੀਆਂ ਚੀਜ਼ਾਂ ਆਪਣੇ ਸਾਹਮਣੇ ਆ। ਸੋ ਆਪਾਂ ਉਹਨਾਂ ਸ਼ਹੀਦਾਂ ਨੂੰ ਅ, ਉਹ ਅ, ਜਿਹੜੇ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਜਿਹੜੇ ਆ ਸ਼ਹੀਦੀ ਗੁਰਪੁਰਬ ਦੇ ਉੱਤੇ ਜਿਹੜੇ ਪਹੁੰਚੇ ਸੀਗੇ, ਅ, ਉਹ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ, ਸਲਾਮ ਕਰਦੇ ਹਾਂ, ਸਿਜਦਾ ਕਰਦੇ ਹਾਂ, ਸਲੂਟ ਕਰਦੇ ਹਾਂ ਤੇ ਇਹੀ ਅਰਦਾਸ ਪ੍ਰਮਾਤਮਾ ਅੱਗੇ ਕਰਦੇ ਹਾਂ ਵੀ ਉਹਨਾਂ ਸ਼ਹੀਦਾਂ ਦੀ ਜਿਹੜੀ ਵਿਰਾਸਤ ਆ, ਉਹਨਾਂ ਦੀ ਉਹ ਯਾਦ ਆ, ਉਹ ਉਹਨਾਂ ਨੂੰ ਆਪਾਂ ਇੱਦਾਂ ਹੀ ਯਾਦ ਕਰਦੇ ਰਹੀਏ ਤੇ ਉਹਨਾਂ ਦੀਆਂ ਕੁਰਬਾਨੀਆਂ ਤੋਂ ਸੇਧ ਲੈਂਦੇ ਰਹੀਏ।
ਇਕਤਾਲੀ ਸਾਲ ਹੋ ਗਏ। ਇਕਤਾਲੀ ਸਾਲਾਂ ਬਾਅਦ ਜਿਹੜਾ ਸਾਬਕਾ ਫਕਰੇ ਕੌਮ, ਅਹ ਕਹਿੰਦੇ ਵੀ ਦੋ ਜੂਨ ਉੱਨੀ ਸੌ ਚੁਰਾਸੀ ਨੂੰ, ਅਹ ਉਹ ਸ਼ਨੀਚਰਵਾਰ ਸੀ, ਅਹ ਪਿੰਡ ਗੁੜੀ ਸੰਘਰਸ਼ ਇੱਕ ਸ਼ਗਨ ਸਮਾਗਮ ਦੇ ਵਿੱਚ ਮੌਜੂਦ ਸੀ, ਜਦੋਂ ਸਾਡੇ ਜਿਹੜੇ ਗੁਰੂ ਧਾਮ ਆ ਉਹਨਾਂ ਤੇ ਗੋਲੀਆਂ ਬਿੰਨੀਆਂ ਜਾ ਰਹੀਆਂ ਸੀਆਂ। ਦੇਸ਼ ਦਾ ਪ੍ਰਧਾਨ ਮੰਤਰੀ ਮੁਹੰਮਦ, ਅਹ ਸੌਰੀ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਨ ਰਿਹਾ ਵੀ ਹਮਲਾ ਭਾਰਤੀ ਫੌਜ ਨੇ ਕੀਤਾ ਸੀ। ਸੱਤਾਧਾਰੀ ਧਿਰ ਜਿਹੜੀ ਬੀਜੇਪੀ ਆ, ਉਹਨਾਂ ਨੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਪਾਇਆ ਜੂਨ ਚੁਰਾਸੀ ਦੇ ਸ਼ਹੀਦਾਂ ਨੂੰ ਸਿਨਮਰ ਪ੍ਰਣਾਮ ਕਰਦੀ ਹੋਈ ਇੱਕ ਪੋਸਟ। ਉਹ ਗੱਲ ਜੁਦੀ ਆ ਵੀ ਬਾਅਦ ਦੇ ਵਿੱਚ ਅਹ ਉਹ Delete ਕਰ ਦਿੱਤੀ ਗਈ, ਪਰ ਉਹ ਲੋਕਾਂ ਨੇ ਸੇਵ ਕੀਤੀ ਤੇ ਬਹੁਤ ਜ਼ਿਆਦਾ ਜਿਹੜੀ ਸੋਸ਼ਲ ਮੀਡੀਆ ਤੇ ਘੁੰਮਦੀ ਰਹੀ। ਇਹਦੇ ਸੰਬੰਧ ਦੇ ਵਿੱਚ ਇੱਕ ਗਾਰਡੀਅਨ ਨੇ ਅੱਜ ਰਿਪੋਰਟ ਛਾਪੀ ਹੈਗੀ ਆ।
ਹਰਜੋਤ ਸਿੰਘ ਜੀ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ, ਜਿਹੜੀ ਤੁਸੀਂ ਪੋਸਟ ਦੀ ਗੱਲ ਕੀਤੀ ਨਾ, ਅ, ਪਹਿਲਾਂ ਉਹਨਾਂ ਨੇ ਲਿਖਿਆ ਸੀ ਭਾਰਤ ਸਰਕਾਰ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ, ਫਿਰ ਉਹਨਾਂ ਨੇ ਉਸ ਨੂੰ ਕਰ ਦਿੱਤਾ ਕਾਂਗਰਸ ਸਰਕਾਰ। ਇਹ ਉਹੀ ਸਰਕਾਰਾਂ ਨੇ, ਉਹੀ ਗੱਲਾਂ ਨੇ ਜਿਹੜੇ ਇਹਨਾਂ ਸ਼ਹੀਦਾਂ ਨੂੰ ਅੱਤਵਾਦੀ ਲਿਖਣ ਤੋਂ ਬਗੈਰ ਕੁਝ ਲਿਖਦੇ ਨਹੀਂ ਸੀ। ਅੱਜ ਤੁਸੀਂ ਦੇਖੋ ਵੀ ਉਹਨਾਂ ਸਮੂਹ ਸ਼ਹੀਦਾਂ ਨੂੰ ਸਿਨੇਮਰ ਪ੍ਰਣਾਮ ਜਿਹੜਾ ਉਹ ਕਰ ਰਹੀ ਆ। ਸੋ ਅ, ਆਪਣੇ ਹੱਕ ਦੇ ਵਿੱਚ ਅ, ਅ, ਜਿਹੜੇ ਆ ਸਿੱਖਾਂ ਨੂੰ ਭੁਗਤਾਉਣ ਦੇ ਲਈ ਜਿਹੜੀ ਭਾਜਪਾ ਵੀ ਅ, ਪੱਬਾਂ ਭਾਰ ਹੋਈ, ਉਹਨਾਂ ਨੂੰ ਉਹਨਾਂ ਨੂੰ ਇੱਕ ਹੋਰ ਐਂਗਲ ਤੋਂ ਵੀ ਦੇਖਦੇ ਆ ਨਾ ਵੀ ਉਹ ਉੱਥੇ ਦੀ ਇਲੈਕਸ਼ਨਾਂ ਜਿਹੜੀਆਂ ਆਉਣੀਆਂ ਸਤਾਈ ਦੀਆਂ, ਵੀ ਉਹਦੇ ਵਿੱਚ ਆਪਾਂ ਕਿੱਦਾਂ ਇਹਨਾਂ ਦੀ ਵੋਟ ਆਪਣੇ ਅ, ਜਿਹੜੇ ਉਹ ਵਿੱਚ ਜਿਹੜੇ ਉਹ ਲਿਆ ਸਕਦੇ ਆ। ਸੋ ਇਹ ਸਾਰੀਆਂ ਚੀਜ਼ਾਂ ਨਾਲ ਚੱਲ ਰਹੀਆਂ। ਹਰਜੋਤ ਸਿੰਘ ਜੀ, ਇੱਕ ਦੋ ਆਂਕੜੇ ਜਿਹੜੇ ਆ ਨਾ ਮੈਂ ਉਹ ਸਾਂਝ ਪਾਉਂਦਾ ਜਾਵਾਂ ਵੀ ਜਿਹੜਾ ਉੱਥੇ ਉਦੋਂ ਝੂਠ ਪ੍ਰਚਾਰ ਕੀਤਾ ਸੀ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਕਹਿੰਦੇ ਵੀ ਬਹੁਤ ਜ਼ਿਆਦਾ ਵਾਇਲੈਂਸ ਹੋ ਰਹੀ ਸੀਗੀ ਪੰਜਾਬ ਦੇ ਵਿੱਚ, ਵੀ ਕੀ ਜਿਹੜੇ ਉਹ ਆਂਕੜੇ ਉਹ ਦੱਸਦੇ। ਆਪਾਂ ਤੁਲਨਾ ਕਰਾਂਗੇ ਯੂਪੀ ਦੇ ਨਾਲ। ਅ, ਜਿਹੜੇ ਪੰਜਾਬ ਦੇ ਵਿੱਚ ਉੱਨੀ ਸੌ ਇਕਿਆਸੀ, ਮਾਰਚ ਉੱਨੀ ਸੌ ਇਕਿਆਸੀ ਤੋਂ ਲੈ ਕੇ ਜਾਂ ਜੂਨ ਉੱਨੀ ਸੌ ਚੁਰਾਸੀ, ਇਸ ਅ, ਭਾਰਤੀ ਸਰਕਾਰ ਦਾ ਵਾਈਟ ਪੇਪਰ ਸੀ ਪੰਜਾਬ ਐਜੀਟੇਸ਼ਨ ਦੇ ਉੱਤੇ। ਉਹਨਾਂ ਨੇ ਜਿਹੜੇ ਉਹ ਆਂਕੜੇ ਦੱਸੇ, ਚਾਰ ਸੌ ਅਠਵੰਜਾ ਜਿਹੜੇ ਆ ਉਹ ਮੌਤਾਂ ਹੁੰਦੀਆਂ ਨੇ, ਉਹ ਅ, ਇਸ ਦੇ ਵਿੱਚ ਦੱਸੇ ਜਾਂਦੇ, ਜਿਸ 'ਚ ਸਿੱਖ ਵੀ ਸੀ, ਹਿੰਦੂ ਵੀ ਸੀ, ਨਿਰੰਕਾਰੀ ਵੀ ਸੀ, ਕਈ ਪੁਲਿਸ ਵਾਲੇ ਵੀ ਸੀ। ਚਾਰ ਸੌ ਅਠਵੰਜਾ ਜਿਹੜੀਆਂ ਆ ਉਹ ਡੈਥਸ ਹੁੰਦੀਆਂ ਆ ਵਾਇਲੈਂਸ ਦੇ ਆਧਾਰ ਦੇ ਉੱਤੇ, ਜਿਹੜੀਆਂ ਇਹ ਵਾਈਟ ਪੇਪਰ ਜਿਹੜਾ ਉਹ ਕਹਿੰਦਾ ਉੱਨੀ ਸੌ ਇਕਿਆਸੀ ਤੋਂ ਉੱਨੀ ਸੌ ਚੁਰਾਸੀ ਦੇ ਵਿੱਚ। ਇਹੀ ਅੰਕੜਾ ਜਦ ਆਪਾਂ ਯੂਪੀ ਦਾ ਜਿਹੜਾ ਦੇਖਦੇ ਹਾਂ, ਉੱਨੀ ਸੌ ਬਿਆਸੀ ਤੋਂ ਉੱਨੀ ਸੌ ਚੁਰਾਸੀ ਦੇ ਵਿੱਚ, ਉੱਨੀ ਸੌ ਇਕੱਲੇ ਬਿਆਸੀ ਦੇ ਵਿੱਚ ਸਤਵੰਜਾ ਸੌ ਉਣੰਜਾ, ਉੱਨੀ ਸੌ ਤਿਰਾਸੀ ਚ ਪਚਵੰਜਾ ਸੌ ਤਿੰਨ ਤੇ ਉੱਨੀ ਸੌ ਚੁਰਾਸੀ ਚ ਬਾਹਠ ਸੌ ਅਠਾਰਾਂ। ਸੋ ਕੁੱਲ ਮਿਲਾ ਕੇ ਇਹਨਾਂ ਤਿੰਨਾਂ ਸਾਲਾਂ 'ਚ ਸਤਾਰਾਂ ਹਜ਼ਾਰ ਚਾਰ ਸੌ ਸੱਤਰ ਜਿਹੜੇ ਵਾਇਲੈਂਸ ਦੇ ਕਰਕੇ ਜਿਹੜੀਆਂ ਮੌਤਾਂ ਯੂਪੀ 'ਚ ਹੁੰਦੀਆਂ ਆ, ਤੇ ਪੰਜਾਬ ਦੇ ਵਿੱਚ ਉੱਨੀ ਸੌ ਇਕਿਆਸੀ ਤੋਂ ਉੱਨੀ ਸੌ ਚੁਰਾਸੀ ਦੇ ਦਰਮਿਆਨ ਚਾਰ ਸੌ ਅਠਵੰਜਾ। ਹੁਣ ਇਹ ਤੁਸੀਂ ਦੱਸ ਦਿਓ ਵੀ ਵਾਇਲੈਂਸ ਜਿਹੜੀ ਆ ਉਹ ਕਿਹੜੇ ਸੂਬੇ ਦੇ ਵਿੱਚ ਜ਼ਿਆਦਾ ਚੱਲ ਰਹੀ ਸੀ, ਤੇ ਇਸ ਆਪਰੇਸ਼ਨ ਨੂੰ ਉਹਨਾਂ ਨੇ ਜਸਟੀਫਾਈ ਕਰਨ ਲਈ ਹਰ ਤਰੀਕੇ ਦਾ ਜਿਹੜਾ ਕੂੜ ਪ੍ਰਚਾਰ, ਝੂਠ ਜਿਹੜਾ ਉਹ ਬੋਲਿਆ ਆ। ਇੱਕ ਲੱਖ ਬੰਦੇ ਪਿੱਛੇ ਸਟੇਟ ਵਾਈਜ਼ ਜਿਹੜਾ ਕੋਗਨੀਜ਼ੇਬਲ ਕ੍ਰਾਈਮ ਹੁੰਦਾ ਆ, ਇਹ ਵੀ ਅੰਕੜਾ ਇਹਨਾਂ ਦੇ ਆਪਣੇ ਸਰਕਾਰੀ ਜਿਹੜੇ ਆંકੜਿਆਂ ਤੋਂ ਜੇ ਤੁਹਾਨੂੰ ਦੱਸਦੇ ਜਾਈਏ ਤਾਂ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਉੱਨੀ ਸੌ ਤਿਰਾਸੀ ਚ ਇੱਕ ਲੱਖ ਪਿੱਛੇ ਤਿੰਨ ਸੌ ਤਿੰਨ ਜਿਹੜੇ ਕ੍ਰਾਈਮ ਜਿਹੜੇ ਆ ਉਹ ਰਿਪੋਰਟ ਹੋ ਰਹੇ ਸੀ, ਤੇ ਪੰਜਾਬ ਦੇ ਵਿੱਚ ਇਹ ਅੰਕੜਾ ਸੀਗਾ ਉਣੰਜਾ, ਸੌਰੀ ਜਿਹੜਾ ਜੀ ਉਣਾਸੀ ਜਿਹੜਾ ਉਹ ਸੀਗਾ। ਸੋ ਕਿੰਨਾ ਜ਼ਿਆਦਾ ਜਿਹੜਾ ਉਹ ਫਰਕ ਸੀਗਾ। ਇਹ ਹਿਮਾਚਲ ਦੇ ਵਿੱਚ ਵੀ ਪੰਜਾਬ ਤੋਂ ਜ਼ਿਆਦਾ ਸੀਗਾ, ਮੇਘਾਲਿਆ 'ਚ, ਹਰਿਆਣੇ 'ਚ, ਯੂਪੀ 'ਚ, ਬੰਗਾਲ 'ਚ, ਬਿਹਾਰ 'ਚ, ਆਂਧਰਾ 'ਚ, ਉੜੀਸਾ 'ਚ, ਕੇਰਲਾ, ਰਾਜਸਥਾਨ, ਕਰਨਾਟਕਾ, ਮਨੀਪੁਰ, ਗੁਜਰਾਤ 'ਚ ਦੋ ਸੌ ਬਾਈ ਸੀ ਉਸ ਟਾਈਮ ਦੇ ਉੱਤੇ, ਇੱਕ ਲੱਖ ਬੰਦੇ ਪਿੱਛੇ ਦੋ ਸੌ ਬਾਈ ਜਿਹੜੇ ਕ੍ਰਾਈਮ ਹੋ ਰਹੇ ਸੀਗੇ। ਤਮਿਲਨਾਡੂ 'ਚ ਦੋ ਸੌ ਸਤਾਈ, ਨਾਗਾਲੈਂਡ, ਅਸਾਮ, ਮਹਾਰਾਸ਼ਟਰਾ, ਤ੍ਰਿਪੁਰਾ, ਜੰਮੂ 'ਚ ਤੇ ਮੱਧ ਪ੍ਰਦੇਸ਼ 'ਚ ਸਭ ਤੋਂ ਵੱਧ ਤਿੰਨ ਸੌ ਤਿੰਨ ਸੀਗੇ, ਤੇ ਪੰਜਾਬ ਦੇ ਵਿੱਚ ਅੱਸੀ ਲਾ ਲਓ ਜੇ ਤੁਸੀਂ ਰਾਊਂਡ ਆਫ ਕਰਨਾ ਹੋਵੇ ਨੰਬਰ ਤਾਂ ਉਣਾਸੀ ਸੀਗਾ ਉੱਦਾਂ। ਸੋ ਇੰਨਾ ਘੱਟ ਸੀਗਾ, ਕਿੰਨੇ ਸਾਰੇ ਸੂਬੇ ਜਿਹੜੇ ਉਸ ਟਾਈਮ ਦੇ ਉੱਤੇ ਉੱਤੇ ਸੀ, ਪਰ ਫਿਰ ਵੀ ਇਹ ਕੂੜ ਪ੍ਰਚਾਰ ਕਰਕੇ, ਇਹ ਝੂਠ ਜਿਹੜਾ ਉਹ ਫੈਲਾ ਕੇ ਇਹਨਾਂ ਨੇ ਪੰਜਾਬ ਨੂੰ ਬਦਨਾਮ ਜਿਹੜਾ ਉਹ ਕਰਕੇ, ਜਾਣਬੁੱਝ ਕੇ ਝੂਠ ਦਾ ਪ੍ਰਚਾਰ ਜਿਹੜਾ ਉਹ ਕਰਕੇ ਇਹ ਜਿਹੜੇ ਹਮਲੇ ਨੂੰ ਅੰਜਾਮ ਦਿੱਤਾ। ਇਹਨਾਂ ਨੇ ਆਪਣਾ ਸਰਕਾਰੀ ਨਾਂ ਦਿੱਤਾ, ਆਪਾਂ ਸਰਕਾਰੀ ਨਾਂ ਜਿਹੜਾ ਉਹ ਨਹੀਂ ਲਵਾਂਗੇ, ਪਰ ਸਿੱਖ ਜਿਹੜਾ ਇਸ ਨੂੰ ਹਮੇਸ਼ਾ ਤੀਜੇ ਘੱਲੂਘਾਰੇ ਦੇ ਰੂਪ ਦੇ ਵਿੱਚ ਜਿਹੜਾ ਜੂਨ ਚੁਰਾਸੀ ਦੇ ਵਿੱਚ ਜੋ ਵਾਪਰਿਆ, ਜੋ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਤੇ ਸੱਠ ਤੋਂ ਵੱਧ ਹੋਰ ਗੁਰੂ ਘਰਾਂ ਦੇ ਉੱਤੇ ਪੰਜਾਬ ਦੇ, ਭਾਰਤ ਦੇ ਇਲਾਕਿਆਂ ਦੇ ਵਿੱਚ ਕੀਤੇ ਆ, ਉਸ ਨੂੰ ਹਮੇਸ਼ਾ ਹੀ ਜਿਹੜਾ ਉਹ ਯਾਦ ਕਰੇਗਾ ਤੇ ਨਾ ਹੀ ਇਹ ਕਦੀ ਭੁੱਲਣ ਦੀ ਗੱਲਾਂ ਉਹ ਕਰਦੇ ਰਹਿਣਗੇ, ਪਰ ਅਸੀਂ ਇਸ ਨੂੰ ਕਦੀ ਭੁੱਲਾਂਗੇ ਨਹੀਂ।
ਜੀ।